ਜਿਵੇਂ ਅਕਾਲੀ ਦਲਾਂ ਦੀ ਗੱਲ ਚੱਲੀ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਬਣਾ ਲਿਆ, ਮੋਸਟਲੀ ਸ਼੍ਰੋਮਣੀ ਅਕਾਲੀ ਦਲ ਚੋਂ ਹੀ ਨਿਕਲੇ ਹੋਏ ਬੰਦੇ ਹੈਗੇ, ਪਰ ਉਹਨਾਂ ਦੇ ਵਿੱਚ ਜਿਹੜਾ ਹੈਗਾ ਬੜੀਆਂ ਕੰਟਰਾਡਿਕਸ਼ਨਸ ਹੈਗੀਆਂ, ਲੀਡਰਸ ਨੂੰ ਲੈ ਕੇ, ਪਾਲਿਸੀਜ਼ ਨੂੰ ਲੈ ਕੇ, ਜਿਹੜੀਆਂ ਹੋਰ ਜ਼ਿੰਮੇਵਾਰੀਆਂ ਦੇਣੀਆਂ ਹੈਗੀਆਂ ਉਹਨਾਂ ਨੂੰ ਲੈ ਕੇ। ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਪ੍ਰਧਾਨ ਬਣਾਤਾ, ਲੇਕਿਨ ਉਹ ਪ੍ਰਧਾਨ ਕਾਹਦਾ ਹੈ ਜਿਹਦੇ ਤੁਸੀਂ ਬਾਰੇ ਪਹਿਲਾਂ ਹੀ ਕਹਿਤਾ ਕਿ ਨਾ ਤਾਂ ਇਲੈਕਸ਼ਨ ਲੜ ਸਕਦਾ, ਨਾ ਇਹਨੇ ਮਿਊਨਿਸਪਲ ਕਮਿਸ਼ਨਰ ਬਣਨਾ, ਨਾ ਇਹਨੇ ਐਮਐਲਏ ਬਣਨਾ, ਨਾ ਇਹਨੇ ਮਿਨਿਸਟਰ ਬਣਨਾ, ਚੀਫ ਮਿਨਿਸਟਰ ਬਣਨਾ। ਕਿਹੜਾ ਬੰਦਾ ਉਹਦੇ ਕੋਲੇ ਜਾਏਗਾ? ਕਿਉਂਕਿ ਆਪਾਂ ਨੂੰ ਪਤਾ ਕਿ ਲੋਕ ਕੰਮਾਂ ਨਾਲ ਜੁੜੇ ਹੋਏ। ਜੇ ਤੁਸੀਂ ਪ੍ਰਧਾਨ ਦੇ ਪੈਰਾਂ ਦੇ ਵਿੱਚ ਇੰਨੀਆਂ ਬੇੜੀਆਂ ਪਾ ਕੇ ਉਹਨੂੰ ਬਿਠਾ ਦਵੋਗੇ, ਉਹਦੀ ਕੀ ਰੈਕੋਗਨੀਸ਼ਨ ਹੈ? ਔਰ ਇੱਥੇ ਵੀ ਮੈਨੂੰ ਪਤਾ ਬੜਾ ਰੇੜਕਾ ਚੱਲਦਾ ਰਿਹਾ, ਸਰਦਾਰ ਹਮੀਰ ਸਿੰਘ ਤਾਂ ਮੇਰੇ ਤੋਂ ਜ਼ਿਆਦਾ ਜਾਣਦੇ ਹੋਣਗੇ ਕਿ ਕਈ ਬੰਦਿਆਂ ਦੇ ਨਾਮ ਸਪਾਂਸਰ ਹੋਏ। ਅਲਟੀਮੇਟਲੀ ਇਹ ਕੰਟਰਾਡਿਕਸ਼ਨ ਦੇ ਵਿੱਚੋਂ ਨਿਕਲੀ ਹੋਈ ਹੈ। ਜਦ ਕੰਸੈਂਸਸ ਹੁੰਦਾ ਹੈ ਨਾ, ਸਾਨੂੰ ਤਾਂ ਪਤਾ ਹੈ ਕਿ ਕੰਸੈਂਸਸ ਹਮੇਸ਼ਾ ਵੀਕ ਕੈਂਡੀਡੇਟ ਦੇ ਹੱਕ 'ਚ ਹੋਏਗਾ। ਸੈਂਟਰਲ ਲੈਵਲ ਤੇ ਜੇ ਲੜਾਈ ਹੈ ਲੀਡਰਾਂ ਦੀ, ਉਹਦੇ ਚੋਂ ਮਨਮੋਹਨ ਸਿੰਘ ਨਿਕਲ ਜਾਏਗਾ ਕੰਸੈਂਸਸ ਕੈਂਡੀਡੇਟ। ਕੰਸੈਂਸਸ ਕੈਂਡੀਡੇਟ ਐਸਾ ਨਿਕਲਿਆ ਜਿਹੜਾ ਨਾ ਉਹ ਇਲੈਕਸ਼ਨ ਲੜ ਸਕਦਾ ਹੈ, ਨਾ ਉਹ ਮਿਨਿਸਟਰ ਬਣ ਸਕਦਾ, ਨਾ ਉਹ ਚੀਫ ਮਿਨਿਸਟਰ ਬਣ ਸਕਦਾ। ਲੋਕਾਂ ਨੇ ਉਹਦਾ ਕਰਨਾ ਕੀ ਹੈ? ਕੋਈ ਇਸ ਟਾਈਮ ਇੱਕ ਵੀ ਬੰਦਾ ਐਸਾ ਨਹੀਂ ਹੈ ਜਿਹਦੇ ਕੋਲੇ ਲੋਕ ਜਾ ਸਕਣ ਕਿ ਇਹ ਸਾਡਾ ਆਉਣ ਵਾਲੇ ਦਿਨਾਂ 'ਚ ਕੰਮ ਕਰਵਾ ਸਕਦਾ। ਤੁਸੀਂ ਦੇਖ ਲਓ, ਜੇ ਆਪਾਂ ਬਾਕੀ ਸਾਰੀਆਂ ਪਾਰਟੀਆਂ ਦੀ ਗੱਲ ਕਰੀਏ, ਚਾਹੇ ਸੁਖਬੀਰ ਸਿੰਘ ਦੇ ਪਿੱਛੇ ਘੱਟ ਬੰਦੇ ਨੇ, ਜ਼ਿਆਦਾ ਨੇ, ਲੋਕ ਉਹਨੂੰ ਪਿਆਰ ਕਰਦੇ ਨੇ, ਨਫ਼ਰਤ ਕਰਦੇ ਨੇ, ਇਹ ਛੱਡੋ, ਪਰ ਉਹ ਕਹਿੰਦਾ ਕਿ ਜਦ ਸਾਡੀ ਸਰਕਾਰ ਬਣ ਗਈ ਅਸੀਂ ਇਹ ਕਰਾਂਗੇ। ਇਹਦਾ ਪੁਨਰ ਸੁਰਜੀਤ ਵਾਲਿਆਂ ਨੇ ਵਿਚਾਰਿਆਂ ਨੇ ਹਜੇ ਤੱਕ ਇਹ ਕਿਹਾ ਨਹੀਂ ਕਿ ਜਦ ਸਾਡੀ ਸਰਕਾਰ ਬਣ ਗਈ। ਹਲਕਾ ਇੰਚਾਰਜ ਨਹੀਂ ਲੱਗੇ, ਵਰਕਿੰਗ ਕਮੇਟੀ ਨਹੀਂ ਬਣੀ, ਕੋਰ ਕਮੇਟੀ ਨਹੀਂ ਬਣੀ। ਮਤਲਬ ਇਹ ਸਾਰੀਆਂ ਗੱਲਾਂ ਇਹਨਾਂ ਨੂੰ ਕਰਨੀਆਂ ਪੈਣੀਆਂ ਜੇ ਸਿੰਸੀਅਰਲੀ ਅੱਗੇ ਤੋਰਨਾ ਚਾਹੁੰਦੇ ਹੈਗੇ। ਇਹ ਵੀ ਸਾਨੂੰ ਪਤਾ ਹੈ ਅੰਦਰੋਂ ਖਾਤੇ ਕਿ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਨਾ, ਉਹਦੀ ਵੀ ਲੀਡਰਾਂ ਦੀ ਇਹ ਪ੍ਰੋਬਲਮ ਹੈ ਕਿ ਬਹੁਤ ਸਾਰੇ ਲੀਡਰ ਆਪਸ ਦੇ ਨਾਲੋਂ ਸੁਖਬੀਰ ਦੇ ਜ਼ਿਆਦਾ ਨੇੜੇ ਹੈਗੇ, ਅਜੇ ਵੀ ਉਧਰ ਜ਼ਿਆਦਾ ਨੇੜੇ ਨੇ, ਤਾਂ ਪਤਾ ਨਹੀਂ ਕਿਸ ਸਟੇਜ ਤੇ ਕਿਹੜਾ ਨਿਕਲ ਕੇ ਬਾਹਰ ਚਲਿਆ ਜਾਵੇ।